साहिब जिले लंबी किलियावाली चिट्टे के कारोबार दे व्यापार समेत मिलावटखोरी दबर नष्ट कर रहे एक नौजवान पत्रकार के खिलाफ पुलिस ने बिना किसी सबूतों तो ही ब्लैकमेलिंग का मुकदमा दर्ज किए ਹੋਣ ਦੀ ਪੁਸ਼ਟੀ ਕਰਦਿਆਂ ਐਸਐਚਓ ਗੁਰਦੀਪ ਸਿੰਘ ਨੇ ਆਖਿਆ ਕਿ ਬਹੁਤ ਸਾਰੇ ਸਬੂਤ ਜਿਹੜੇ ਕਿ ਮਾਮਲੇ ਦੀ ਜਾਂਚ ਪੜਤਾਲ ਦੌਰਾਨ ਇਕੱਠੇ ਕੀਤੇ ਜਾਣਗੇ ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਇੱਕ ਦਿਨ ਜਾਂ ਫਿਰ ਕੁਝ ਘੰਟਿਆਂ ਵਾਸਤੇ ਕਮਰੇ ਕਿਰਾਏ ਤੇ ਦੇਣ ਵਾਲੇ ਹੋਟਲ ਸੰਚਾਲਕ ਅਤੇ ਸ਼ਿਕਾਇਤਕਰਤਾ ਨੇ ਮੀਡੀਆ ਨੂੰ ਕੋਈ ਵੀ ਸਬੂਤ ਦਿਖਾਉਣ ਦੀ ਥਾਂ ਆਖਿਆ ਕਿ ਉਹ ਸਾਰੇ ਸਬੂਤ ਅਦਾਲਤ ਵਿੱਚ ਪੇਸ਼ ਕਰੇਗਾ ਦੂਜੇ ਪਾਸੇ ਕਥਿਤ ਝੂਠੇ ਮੁਕਾਬਲੇ ਮੁਕਦਮੇ ਦਾ ਸਾਹਮਣਾ ਕਰ ਰਹੇ ਨੌਜਵਾਨ ਪੱਤਰਕਾਰ ਦੇ ਪਰਿਵਾਰਕ ਮੈਂਬਰਾਂ ਨੇ ਆਖਿਆ ਕਿ ਸਮਾਜਿਕ ਬੁਰਾਈਆਂ ਦੇ ਖਿਲਾਫ ਉਹਨਾਂ ਦਾ ਬੇਟਾ ਸ਼ਾਨਦਾਰ ਕੰਮ ਕਰ ਰਿਹਾ ਹੈ ਜਿਸ ਤੇ ਕਿ ਉਹਨਾਂ ਨੂੰ ਮਾਣ ਹੈ ਹੀ ਰੱਤ ਕੰਨੇ ਵਾਲੀ ਦਾ ਮੈਂ ਡੱਬਲੀ ਦਾ ਰਹਿਣ ਵਾਲਾ ਜਿਹੜਾ ਜਦਨ ਕੁਮਾਰ ਆ ਉਹ ਇੱਕ ਬਲੈਕਮੇਲਰ ਆ ਅਪਰਾਧੀ ਕਿਸਮ ਦਾ ਬੰਦਾ ਹੀ ਹੈ ਬਲੈਕਮੇਲ ਕਰਕੇ ਪੈਸੇ ਮੰਗਦਾ ਹੀ ਮੈਂ ਉਹ ਤੇ ਪਰਚਾ ਦਾ ਦਿੱਤਾ ਠੀਕ ਠੀਕ ਪਾਉਂਦੇ ਦਿੰਦਾ ਜੀ ਮੈਂ ਵੈਸੇ ਖਬਰ ਨੂੰ ਕਾਦੀ ਖਬਰ ਲਾਉਂਦੇ ਸੀ ਕੋਈ ਅਪਰਾਧੀ ਅਸੀਂ ਮਿਹਨਤ ਕੀਤੀ ਹੈ ਜਿੰਦਗੀ ਦੀ ਇੱਥੇ ਹੋਟਲ ਮੇਲੇ ਇੱਥੇ ਮਿਲਿਆ ਜੀ ਬਾਹਰ ਮਿਲਿਆ ਕਹਿੰਦਾ ਮੈਨੂੰ 10000 ਰੁਪਏ ਦੇਓ ਕਹਿੰਦਾ ਨਹੀਂ ਅਸੀਂ ਪਾਵਰ ਬਹੁਤ ਆ ਸਾਡੀ ਕਹਿੰਦਾ ਅਸੀਂ ਨੁਕਸਾਨ ਕਰ ਦਿੰਨੇ ਹਾਂ ਬੰਦੇ ਦਾ ਮੈਂ ਹਲਦੀ ਮਰਚ ਦਾ ਕੰਮ ਕਰਦਾ ਜੀ ਠੀਕ ਆ ਹੋਟਲ ਆਪਣਾ ਖਾਣ ਪੀਣ ਹੋਟ ਨੀ ਐ ਇੱਕ ਮੁੰਡਾ ਦਾ ਕੀ ਮਤਲਬ ਹੁੰਦਾ ਹੈ ਜਿਹੜੇ ਉਹ ਵੀ ਵਜਾ ਜਿਵੇਂ ਟੱਕੇ ਵਾਲੇ ਟੱਕਾ ਉਹ ਜੋ ਬੰਦਾ ਕਰਦੀ ਇੱਥੇ ਆਇਆ ਮੇਰੇ ਕੋਲੇ ਐ ਕਹਿੰਦਾ ਵੀ ਸਾਡਾ ਮੇਰਾ ਸਿੱਕਾ ਚੱਲਦਾ ਕਹਿੰਦਾ ਠੀਕ ਹੈ ਨਾ ਵੀ ਆਮ ਬੰਦੇ ਤੋਂ ਕੀ ਹੁੰਦਾ ਆਮ ਬੰਦੇ ਤੋਂ ਧਮਕੀਆਂ ਐ ਕਰੋ ਤੁਸੀਂ ਤੁਹਾਨੂੰ ਵਾਦਾ ਸ਼ਹਿਰ ਤਾਲੇ ਕਰ ਦੇਣਾ ਤੁਹਾਡੇ ਸਾਰੇ ਸ਼ਹਿਰ ਤੋਂ ਲੈ ਗਿਆ ਉਹ ਸਰ ਤੁਸੀਂ ਦੱਸਿਆ ਵੀ ਅਪਰਾਧੀ ਕਿਸਮ ਦਾ ਪਹਿਲਾਂ ਅਪਰਾਧੀ ਕਿਸਮ ਦਾ ਬੰਦਾ ਸਾਰੇ ਸ਼ਹਿਰ ਤੋਂ ਪੈਸੇ ਲੈ ਗਿਆ ਪਹਿਲਾਂ ਸਰ ਕੁਈ ਪ੍ਰਾਪ ਹੋਈ ਉਹ ਤੇ ਕੋਣ ਦੱਸੂਗਾ ਕੋਰਟ ਦੇ ਵਿੱਚ ਜਦੋਂ ਮੈਂ ਤੇ ਸਬੂਤ ਰੱਖੂਗਾ ਵੀ ਐਂ ਕਰਕੇ ਵੀ ਅਪਰਾਧ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ ਵਿੱਚ ਰੱਖੂਗਾ ਹੀ ਮੈਂ ਕੋਰਟ ਦੇ ਵਿੱਚ ਸਬੂਤ ਕਰੂਗਾ ਆਡੀਓ 7mfs ਉਹ ਕੋਰਟ ਦੇ ਸੁਲੇਬ ਫੈਸਲਾ ਕੋਰਟ ਨਹੀਂ ਕਰਨਾ ਇਹ ਓਕੇ ਨੇ ਕਰਦੇ ਥਰੂ ਫੈਸਲਾ ਕੋਰਟ ਦੱਸੂਗਾ ਕੋਣ 10000 ਮੰਗਦਾ ਸੀ ਪਹਿਲਾਂ ਕੋਈ ਗੱਲ ਨਹੀਂ ਉਹ ਮੈਂ ਕੋਰਟ ਦੇ ਵਿੱਚ ਆਪਦੇ ਸਾਰੇ ਸਬੂਤ ਪੇਸ਼ ਕਰਦਿਆਂ ਕੋਈ ਜਿਹੜਾ ਮੈਂ ਸਬੂਤ ਆ ਕੋਰਟ ਦੇ ਵਿੱਚ ਦੇ ਕੇ ਅਪਰਾਧੀ ਨੂੰ ਉਹਦੇ ਕੀਤੇ ਦੀ ਸਜ਼ਾ ਦਵਾਵਾਂਗੇ ਹੈ ਉਹ ਅਪਰਾਧੀ ਹੁੰਦੇ ਜਿਹੜੇ ਕ੍ਰਿਮੀਨਲ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਅਪਰਾਧੀ ਹੁੰਦੇ ਆ ਠੀਕ ਹੈ ਨਾ ਬਹੁਤ ਇੰਨੀ ਇਹ ਆਪਨੂੰ ਉਹ ਲੋਕਾਂ ਨੂੰ ਬਲੈਕਮੇਲ ਕਰਕੇ ਦਬਾਅ ਪਾ ਕੇ ਲੋਕਾਂ ਤੋਂ ਪੈਸੇ ਮੰਗਦਾ ਸੀ ਉਹ ਤੇ ਇੱਕ ਆਦਮੀ ਸਾਡੇ ਕੋਲ ਆਇਆ ਵਿਚਾਰਾ ਪੀੜਤ ਸੀ ਉਹਦੇ ਦਬਾਅ ਪਾ ਕੇ ਪੈਸੇ ਮੰਗੇ ਸੀ ਤੇ ਨੁਕਸਾਨ ਦੇ ਕਰਨ ਦੇ ਵੀ ਇਹਨੇ ਹੁਣ ਧਮਕੀ ਦਿੱਤੀ ਅਸੀਂ ਬੇਤਰਾ ਨੁਕਸਾਨ ਕਰੂੰਗਾ ਕਿੰਨੇ ਤੁਮ 10000 ਰੁਪਿਆ ਦੇ ਉਹਨੇ ਸਾਨੂੰ ਬਿਆਨ ਲਗਾਇਆ ਤੇ ਅਸੀਂ ਅਧਿਕਾਰੀਆਂ ਨੂੰ ਬੰਦੀ ਕਰਤੀ ਉਹਨੇ ਵੀ ਪੈਸੇ ਮੰਗੇ ਸੀ ਕਤਤੀ ਚੱਲੇ ਜਾਂਦੇ ਵੇਗ ਟੋਟਲੇ ਜੀ ਕਿ ਹੋਟਲ ਦੇ ਇਹ ਹੁਣ ਧਮਕੀਆਂ ਦਿੰਦਾ ਸੀਗਾ ਕਿ ਮੈਂ ਤੇਰੀ ਖਬਰ ਲਾਂਗੂ ਤੇਰੀ ਮੈਂ 308 ਪੀਐਨ ਬੀਐਨਸ ਦੀ 2 352 ਦੀ ਇੱਕ ਬਿਜ਼ਨਸ ਵਿਸ਼ਤਾ ਹੋਗੀ ਪਤਾ ਦਿੰਦੇ ਕਮਰੇ ਦੇ ਦਿੱਕਰ ਤੇ ਉਹ ਤਾਂ ਹੀ ਉਹਨੂੰ ਬਲੈਕਮੇਲ ਕਰਦਾ ਸੀ ਨਾ ਸਰ ਕੋਈ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ ਅਸੀਂ ਚੈਕਿੰਗ ਕਰਦੇ ਨਹੀਂ ਨੇ ਵੈਸੇ ਨਹੀਂ ਹੋਟਲਾਂ ਦੀ ਸਾਡੇ ਸਾਹਮਣੇ ਬੁਝੇ ਜਾਈ